ਇਹ ਤਾਂ ਸਗੋਂ ਲੈ ਕੇ ਜਾਇਓ ਆਪਣੇ ਝੰਡੇ, ਹਰੇਕ ਘਰ ਤੇ ਆਪਣੇ ਝੰਡਾ ਲਗਾਓ ਕਿ ਪਤਾ ਲੱਗੇ ਵੀ ਕਾਂਗਰਸੀ ਜਿਹੜੇ ਐਕਟਿਵ ਹੋਏ ਹੋਏ ਨੇ। ਸਾਡੇ ਲਾਡੀ ਜੀ ਵੀ ਆਏ ਨੇ, ਬਹੁਤ ਬਹੁਤ ਜੀ ਆਇਆਂ।
ਕਰਦੇ ਬੜਾ ਨਿੱਘਾ ਸਵਾਗਤ ਸਾਡੇ ਇੰਚਾਰਜ ਅਲੋਕ ਸ਼ਰਮਾ ਜੀ, ਇਹਨਾਂ ਦਾ ਵੀ ਅਸੀਂ ਨਿੱਘਾ ਸਵਾਗਤ ਕਰਦੇ। ਬੜੀ ਮਿਹਨਤ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਹੈ। ਸਮੁੱਚੀ ਸਾਡੀ ਲੋਕਲ ਲੀਡਰਸ਼ਿਪ, ਮੇਰੇ ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਵਿਸ਼ਿੰਦਰ ਮਹਿਰ ਜੀ, ਤਮਾਮ ਲੀਡਰਸ਼ਿਪ, ਭੈਣ ਗੁਰਸ਼ਰਨ ਰੰਧਾਵਾ ਜੀ, ਦੋਵੇਂ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਖਨੌੜਾ ਸਾਹਿਬ, ਸਾਡੇ ਅਰਬਨ ਦੇ ਪ੍ਰਧਾਨ।
ਬਹੁਤ ਬਹੁਤ ਤੇ ਸੈਮੀ ਜੀ, ਜਿਹੜੇ ਮੀਡੀਆ ਦੇ ਇੰਚਾਰਜ ਨੇ ਪੰਜਾਬ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਕੇਪੀ ਜੀ, ਸਪੀਕਰ ਸਾਹਿਬ, ਫਾਰਮਰ ਸਪੀਕਰ ਪੰਜਾਬ ਵਿਧਾਨ ਸਭਾ, ਤਮਾਮ ਸਾਡੇ ਐਮਐਲਏ ਸਾਹਿਬਾਨ, ਹਰਦਿਆਲ ਸਿੰਘ ਜੀ ਕੰਬੋਜ ਸਾਹਿਬ, ਸਾਡੇ ਵਿਸ਼ਨੂੰ ਸ਼ਰਮਾ ਜੀ, ਕਾਕਾ ਰਜਿੰਦਰ ਜੀ ਔਰ ਤਮਾਮ ਹੋਰ ਲੀਡਰਸ਼ਿਪ, ਨਿਰਮਲ ਭੱਟੀਆਂ ਜੀ, ਹੈਰੀ ਮਾਨ ਸਾਹਿਬ। ਜੇ ਏਦਾਂ ਨਾਮ ਲੈਣ ਲੱਗੇ ਤਾਂ ਸਮਾਂ ਬਹੁਤ ਹੋ ਜਾਊਗਾ, ਅੱਗੇ ਵੀ ਬਹੁਤ ਸਮਾਂ ਹੋ ਗਿਆ, ਤੁਸੀਂ ਬਹੁਤ ਦੇਰ।
ਕਰਦੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ। ਨਾਲ ਹੀ ਸਵਾਗਤ ਕਰਦੇ ਹਾਂ, ਬੜਾ ਨਿੱਘਾ ਸਵਾਗਤ ਸਾਡੇ ਇੰਚਾਰਜ ਅਲੋਕ ਸ਼ਰਮਾ ਜੀ, ਇਹਨਾਂ ਦਾ ਵੀ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਬੜੀ ਮਿਹਨਤ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਹੈ। ਸਮੁੱਚੀ ਸਾਡੀ ਲੋਕਲ ਲੀਡਰਸ਼ਿਪ, ਮੇਰੇ ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਰੁਸ਼ਿੰਦਰ ਮਹਿਰ ਜੀ, ਤਮਾਮ ਲੀਡਰਸ਼ਿਪ, ਭੈਣ ਗੁਰਸ਼ਰਨ ਰੰਧਾਵਾ ਜੀ, ਦੋਵੇਂ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਖਨੌੜਾ ਸਾਹਿਬ, ਸਾਡੇ ਅਰਬਨ ਦੇ ਪ੍ਰਧਾਨ।
ਅੱਜ ਵੱਡੀ ਰੈਲੀ ਰੱਖੀ ਗਈ ਆ, ਰੋਸ ਰੈਲੀ ਦਾ ਨਾਂ ਰੱਖਿਆ ਗਿਆ, ਪਰ ਇੱਥੇ
ਸਾਰੇ ਸਾਥੀ ਇਹਨਾਂ ਦੇ ਝੰਡੇ ਫੜੇ ਹੋਏ ਨੇ, ਥੋੜੇ ਚੱਕ ਕੇ ਦਿਖਾ ਥੱਲੇ
ਓਏ ਆਈਡੀ ਨੀਚੇ ਕਰ।
ਇਸ ਦਾ ਕਿਆ ਜਿਹੜਾ ਰੋਸ ਕਿਵੇਂ ਹੋਏਗਾ ਜੀ?
ਅੱਗੇ ਦਿਖਾ ਲਓ ਇੰਡੀਅਨ ਨੈਸ਼ਨਲ
ਦੇਖੋ, ਇਹੋ ਜਿਹੇ ਸਮਾਗਮਾਂ ਦੇ ਰਾਹੀਂ ਅੱਜ ਇਹ ਯੂਥ ਕਾਂਗਰਸ ਵੱਲੋਂ ਮੋਹਿਤ ਮਹਿੰਦਰਾ ਜੀ ਵੱਲੋਂ ਰੋਸ ਰੈਲੀ ਰੱਖੀ ਗਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਸੁਚੇਤ ਸੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੀ ਵੱਧਦੀ ਬੇਰੋਜ਼ਗਾਰੀ ਪੰਜਾਬ ਦੇ ਅੰਦਰ ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਨਸ਼ਿਆਂ ਵੱਲ ਵਧੇਰੇ ਵੱਧ ਰਿਹਾ ਹੈ ਜਾਂ ਗੈਂਗਸਟਰਾਂ ਵੱਲ ਵਧੇਰੇ ਵੱਧ ਰਿਹਾ ਹੈ।
ਹੋਮ ਮਿਨਿਸਟਰ ਰਹੇ ਡਿਪਟੀ ਸੀਐਮ ਰੰਧਾਵਾ ਸਾਹਿਬ, ਸੁਖਜਿੰਦਰ ਰੰਧਾਵਾ ਜੀ, ਸਾਡੀ ਕਾਂਗਰਸ ਆਵਾਜ਼ ਸਾਡੇ ਵਿੱਚ ਪਹੁੰਚ ਚੁੱਕੇ ਨੇ। ਬਹੁਤ ਬਹੁਤ ਇਹਨਾਂ ਦਾ ਸਵਾਗਤ ਇੱਥੇ ਪਹੁੰਚਣ ਦੇ ਲਈ। ਤੇ ਇੱਕ ਦੋ ਨਾਅਰੇ ਮਾਰ ਕੇ ਇਹਦਾ ਸਵਾਗਤ ਕਰੀਏ ਆਪਾਂ ਆਪਣੇ ਲੀਡਰ ਸਾਹਿਬਾਨ ਦਾ। ਆਵਾਜ਼ ਮੇਰੀ ਜ਼ਿਆਦਾ ਉੱਚੀ, ਮੈਨੂੰ ਆਪਣੀ ਸੁਣੀ ਜਾਂਦੀ ਹੈ। ਸਾਬਕਾ
ਪੰਜਾਬ ਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, ਤਿੰਨ ਸਾਲ ਬੀਤ ਗਏ ਨੇ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਆਂਗੇ। ਇਹ ਵੀ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜੇ ਗੋਰੇ ਹੈ ਉਹ ਪੰਜਾਬ ਚ ਆਇਆ ਕਰਨਗੇ ਇੱਥੇ ਨੌਕਰੀ ਲੱਭਣ, ਤੇ ਅੱਜ ਜਿਹੜਾ ਸਿੰਥੈਟਿਕ ਡਰੱਗਸ ਦਾ ਨੌਜਵਾਨ ਆਦੀ ਹੋ ਰਿਹਾ ਹੈ ਔਰ ਦਿਨ ਬ ਦਿਨ ਰੋਜ਼ਾਨਾ ਖਬਰਾਂ ਓਵਰਡੋਜ਼ ਦੀਆਂ, ਨੌਜਵਾਨ ਪੁੱਤ ਮਰ ਰਹੇ ਹੈ, ਘਰਾਂ ਦੇ ਘਰ ਉੱਜੜ ਗਏ, ਔਰ ਤੁਸੀਂ ਤਿੰਨ ਸਾਲਾਂ ਬਾਅਦ ਵਿਖਾਵਾ ਕਰਨ ਲੱਗੇ ਹੋ ਲੈ ਕੇ ਆਪਦਾ ਪੁਲਿਸ ਕੰਮਾ ਜਿਹੜਾ ਕਮਿਸ਼ਨਰ ਹੈ ਜਾਂ ਕੋਈ ਲੈ ਕੇ ਡੀਆਈਜੀ ਆਪਦਾ ਐਸਐਸਪੀ, ਤੇ ਉਹ ਹੁਣ ਗੇੜੇ ਕੱਢਦੇ ਫਿਰਦੇ ਹੈ ਛੋਟੇ ਛੋਟੇ ਘਰਾਂ ਨੂੰ, ਜਿਹੜੇ ਨਸ਼ਾ ਦੇ ਤਸਕਰ ਆ ਉਹਨਾਂ ਦੇ ਘਰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ।
ਹੋਰ ਥੋੜੀ ਜਿਹੀ ਜਾਨ ਦਿਖਾਓ। ਅੱਜ ਤਾਂ ਆਪਾਂ ਨੂੰ ਟਾਈਮ ਹੀ ਬਹੁਤਾ ਨਹੀਂ ਲੱਗਿਆ ਝੰਡੇ ਦਾ, ਅੱਜ ਤਾਂ ਪੂਰੇ ਟਾਈਮ ਤੇ ਸਾਰਾ ਕੁਝ ਚੱਲ ਰਿਹਾ। ਥੋੜੀ ਜਾਨ ਪਾ ਕੇ ਜਾਣਾ ਜਾਣਾ ਸਭ ਦਾ ਖਾਧਾ ਹੋਇਆ। ਸਰਕਾਰ ਨੂੰ ਪਤਾ ਲੱਗੇ ਪੰਜਾਬ ਜਾਤੀ ਦੇ ਕਾਂਗਰਸੀ ਇਕੱਠੇ ਹੋਏ ਬੈਠੇ ਨੇ।
ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਤਿੰਨ ਸਾਲ ਸਰਕਾਰ ਸੁੱਤੀ ਪਈ ਸੀ ਤੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੁਸੀਂ ਪੁਲਿਸ ਮਹਿਕਮੇ ਚੋਂ ਸਸਪੈਂਡ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਇਸ ਪੰਜਾਬ ਦੇ ਵਿੱਚ ਲੈ ਕੇ ਆਂਦਾ, ਕੀ ਮੁੱਖ ਮੰਤਰੀ ਸਾਹਿਬ ਕੋਈ ਜ਼ਰੂਰਤ ਹੈਗੀ ਆ ਉਹਨਾਂ ਦਾ ਘਰ ਤੋੜਨ ਦੇ ਵਿੱਚ? ਐਵੇਂ ਕਿਸੇ ਦਾ ਕੋਈ ਅੱਠ ਬਾਏ ਦਸ ਦਾ ਪਰਛੱਤਾ ਤੋੜਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਲੋਕਾਂ ਨੂੰ ਬੇਵਕੂਫ ਨਾ ਬਣਾਓ। ਤੁਸੀਂ ਅਰਦਾਸ ਵੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਸੋ ਜੋ ਪੰਜਾਬ ਦੇ ਹਾਲਾਤ ਹਨ, ਅੱਜ ਸਪੈਸ਼ਲੀ ਯੂਥ ਕਾਂਗਰਸ ਨੇ ਇਸ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਉਹ ਮੁਹਿੰਮ ਵਿੱਢੀ ਹੈ, ਔਰ ਮੈਂ ਵਧਾਈ ਦੇਣਾ ਚਾਹੁੰਦਾ ਯੂਥ ਕਾਂਗਰਸ ਤੇ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੂੰ ਕਿ ਉਹਨੇ ਇਸ ਦਾ ਆਗਾਜ਼ ਔਰ ਇਹਦੀ ਸ਼ੁਰੂਆਤ ਅੱਜ ਅਨਾਜ ਮੰਡੀ ਪਟਿਆਲਾ ਤੋਂ ਸ਼ੁਰੂ ਕੀਤੀ।
ਕੀ ਅਰਦਾਸ ਰਾਸ ਨਹੀਂ ਆਈ ਜੀ?
ਔਰ ਮੈਨੂੰ ਲੱਗਦਾ ਇਸ ਤੋਂ ਬਾਅਦ ਯੂਥ ਕਾਂਗਰਸ ਜਿਸ ਪ੍ਰਕਾਰ ਬਾਈਕ ਰੈਲੀ, ਹੋਰ ਮੋਟਰਸਾਈਕਲ ਰੈਲੀ, ਲੋਕਾਂ ਨੂੰ ਸੁਚੇਤ ਕਰਨ ਲਈ ਔਰ ਸਰਕਾਰ ਨੂੰ ਸ਼ਰਮ ਦੇਣ ਲਈ ਇਹ ਸਾਰੇ ਜਿਹੜੇ ਕਾਰਜਕ੍ਰਮ ਹੈ, ਰੋਸ ਰੈਲੀ ਵਿੱਢੀ ਗਈ।
ਪ੍ਰਧਾਨ ਸਾਡੇ ਰਾਜਾ ਵੜਿੰਗ ਜੀ ਬਾਹਰ ਪਹੁੰਚ ਚੁੱਕੇ ਨੇ ਤੇ
ਵੜਿੰਗ ਸਾਹਿਬ, ਯੂਥ ਦੀ
ਜੇ
ਵੜਿੰਗ ਸਾਹਿਬ, ਸਤਾਈ ਦਾ ਆਗਾਜ਼ ਨਹੀਂ ਸਮਝਿਆ ਜੀ ਰੈਲੀ ਤੋਂ।
ਰੈਲੀ ਕਹਿੰਦੀ, ਲੇਕਿਨ ਯੂਥ ਦੇ ਸੰਜੀਵ ਸ਼ਰਮਾ ਕੱਲ੍ਹ ਨੂੰ ਮਿਸਿੰਗ ਹੈ, ਲੱਗਦਾ ਨਾ ਕਿੱਥੇ ਕਿੱਥੇ ਹੈ ਇਹ ਵਿੱਚ ਹਲਚਲ?
ਦੇਖੋ, ਹੈ ਹੁਣ ਸਟੇਜ ਤੇ ਤੁਸੀਂ ਕਹੋਗੇ ਵੀ ਇੱਕ ਸੌ ਸਤਾਰਾਂ ਕੈਂਡੀਡੇਟ ਹੋ ਤੁਸੀਂ, ਉਹ ਸਾਰੇ ਮਿਸਿੰਗ ਹੈ। ਬਹੁਤ ਸਾਰੇ ਵਿਅਕਤੀ ਆ ਜਾਂਦੇ ਆ, ਬਹੁਤ ਸਾਰੇ ਵਿਅਕਤੀ ਕਈ ਵਾਰੀ ਆਪਦੇ ਕੰਮਾਂ ਕਾਰਾਂ 'ਚ ਨਹੀਂ ਆਉਂਦੇ।
ਅਕਾਲੀ ਦਲ 'ਚ ਵੱਡੀ ਬਗਾਵਤ ਦੇਖਣ ਨੂੰ ਲੱਗ ਰਹੀ ਹੈ। ਕੱਲ ਬਿਕਰਮ ਮਜੀਠੀਆ ਨੇ ਬਗਾਵਤ ਦੇ ਸੁਰ ਅਪਣਾਇਆ, ਲੱਗਦਾ ਕਿੱਥੇ ਕਿੱਥੇ ਕੋਈ ਵੱਡੀ ਹਲਚਲ ਹੈ?
ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਸਾਡੇ ਪਹੁੰਚ ਚੁੱਕੇ ਨੇ ਤੇ ਥੋੜਾ ਜਿਹਾ ਝੰਡੇ ਚੱਕ ਕੇ ਇੱਕ ਦੋ ਨਾਅਰੇ ਬੁਲਾਵਾਂਗਾ ਤੇ ਨਾਅਰਿਆਂ ਦਾ ਜਵਾਬ ਨਾਅਰਿਆਂ ਦਾ ਦੇ ਕੇ
ਬਿਲਕੁਲ, ਮੈਂ ਸਮਝਦਾ ਕਿ ਅੰਦਰ ਮਿਲੀ ਭੁਗਤ ਹੈ, ਪਰਿਵਾਰ ਸਾਰਾ ਜਾਣੇ ਵੀ ਕੋਈ ਨਾ ਕੋਈ ਚਾਹੁੰਦੇ ਨੇ ਕਿ ਸਾਡੇ ਕੋਲ ਹੀ ਰਹੇ ਸਾਰਾ ਕੁਝ।
ਜੀ
ਵਿਕਰਮ ਸਿੰਘ ਮਜੀਠੀਆ ਗਿਆਨੀ ਰਘਬੀਰ ਸਿੰਘ ਤੇ ਤਾਂ ਬੋਲੇ, ਲੇਕਿਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ।
ਪਤਾ ਲੱਗੇ ਪ੍ਰਧਾਨ ਜੀ ਨੂੰ ਕਿ ਪਟਿਆਲਾ ਦਿਹਾਤੀ ਦੇ ਕਾਂਗਰਸੀ ਅੱਜ ਇਕੱਠੇ ਹੋਏ ਨੇ। ਜਿੰਨੇ ਸਾਥੀ ਹਲੇ ਖਾਣੇ ਵਾਲੇ ਪਾਸੇ ਨੇ, ਉਹ ਵੀ ਪਲੀਜ਼ ਪੰਡਾਲ ਚ ਆਇਓ।
ਸੋ ਮੈਨੂੰ ਲੱਗਦਾ ਕਿ ਬਹੁਤ ਵੱਡੀ ਜ਼ਿਆਦਤੀ, ਧੱਕਾ ਹੈ ਸਾਡਾ ਸਿੱਖ ਧਰਮ ਨਾਲ।
ਪ੍ਰਧਾਨ ਜੀ ਰਾਜਾ ਵੜਿੰਗ ਜੀ ਇੱਥੇ ਪਹੁੰਚ ਚੁੱਕੇ ਨੇ।
ਸਾਨੂੰ ਸਾਰਿਆਂ ਨੂੰ ਬਤੌਰ ਸਿੱਖ ਇਕਮੁੱਠ ਹੋ ਕੇ, ਇਕੱਠੇ ਹੋ ਕੇ, ਅਠਾਈ ਨੂੰ ਮੈਂ ਸੁਣਿਆ ਕਿ ਇਹਨਾਂ ਦੀ ਦੁਬਾਰਾ ਮੀਟਿੰਗ ਹੈ,
ਸਰਦਾਰ ਬਾਜਵਾ ਜੀ ਸਾਡੇ ਇੱਥੇ ਬੈਠੇ ਨੇ, ਸੁਖਜਿੰਦਰ ਰੰਧਾਵਾ ਜੀ, ਰਾਣਾ ਕੇਪੀ ਜੀ, ਐਡੀ ਵੱਡੀ ਲੀਡਰਸ਼ਿਪ ਸਟੇਜ ਤੇ ਮੌਜੂਦ ਹੈ ਤੇ ਜਿਹੜੇ ਸਾਥੀ ਖਾਣਾ ਖਾ ਰਹੇ ਨੇ, ਉਹ ਪਲੀਜ਼
ਜੀ
ਓਨਾ ਚਿਕਰ ਸਾਰੇ ਕੰਮਕਾਰ ਛੱਡ ਕੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਹਨਾਂ ਦੇ ਘਰਾਂ 'ਚ ਬਾਹਰ ਜਾ ਕੇ ਸਵਾਲ ਇਹਨਾਂ ਨੂੰ ਕਰਨਾ ਚਾਹੀਦਾ ਹੈ ਤੇ ਮੁੜ ਦੁਬਾਰੇ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲੀ ਦੇ ਵਾਸਤੇ ਸਾਰੇ ਸਿੱਖਾਂ ਨੂੰ ਜ਼ੋਰ ਲਾਉਣਾ ਚਾਹੀਦਾ ਤਾਂ ਜੋ ਮਰਿਆਦਾ ਕਾਇਮ ਰਹੇ ਸਾਡੇ ਅਕਾਲ ਤਖਤ ਸਾਹਿਬ ਦੀ।
ਅੰਦਰ ਪੰਡਾਲ ਦੇ ਵਿੱਚ ਆ ਜਾਣ। ਸਾਡੇ ਹਰਜਾਨ ਕੰਬੋਜ ਜੀ, ਕਾਕਾ ਬਿੰਦਰ ਜੀ, ਹੈਰੀ ਮਾਨ ਜੀ, ਵੱਡੀ ਵੱਡੀ ਲੀਡਰਸ਼ਿਪ ਸਾਡੇ ਮੌਜੂਦ ਹੈ। ਅਲੋਕ ਸ਼ਰਮਾ ਜੀ ਸਾਡੇ ਸੈਕਟਰੀ ਇੰਚਾਰਜ ਪੰਜਾਬ ਦੇ, ਉਹ ਵੀ ਸਾਡੇ ਵਿੱਚ ਮੌਜੂਦ ਨੇ ਤੇ ਚੰਦ ਹੀ ਮਿੰਟਾਂ ਦੇ ਵਿੱਚ ਸਟੇਜ ਤੇ ਪਹੁੰਚ ਰਹੇ ਨੇ। ਰਾਜਾ ਵੜਿੰਗ ਜੀ, ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਪ੍ਰਧਾਨ ਪੰਜਾਬ ਕਾਂਗਰਸ।
ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਸਜ਼ਾ ਲੱਗੀ ਸੀ, ਉਹਨਾਂ ਨੇ ਸਿਰ ਝੁਕਾ ਕੇ ਉਹ ਸਜ਼ਾ ਨੂੰ ਕਬੂਲ ਕੀਤਾ।
ਮਾਫੀ ਮੰਗਦਾ ਮੈਂ ਤਾਂ ਦੁਬਾਰਾ ਕੋਈ ਨਹੀਂ ਹੋਏਗਾ, ਫਿਰ ਉੱਥੇ ਬੋਲਣ ਵਾਲਾ ਵੀ ਗੁੱਸਾ ਹੁੰਦਾ ਤੇ ਗੱਲ ਵੀ ਉਹ ਸਮਝ ਨਹੀਂ ਆਉਂਦੀ, ਤਾਂ ਥੋੜਾ ਜਿਹਾ ਪੌਜ਼ ਕੀਤਾ ਗਿਆ ਕਿ ਚਲੋ ਪ੍ਰਧਾਨ ਜੀ ਆ ਕੇ ਬੈਠ ਜਾਣ, ਫਿਰ ਬੋਲਣ।
ਤੇ ਅੱਜ ਕੱਲ੍ਹ ਦੇ ਅਹਿਲਕਾਰ ਇਹ ਫਿਰ ਡਰਾਮਾ ਕਿਉਂ ਰਚਨਾ ਸੀ ਵੀ ਅਸੀਂ ਅਕਾਲ ਤਖਤ ਤੇ ਸਜ਼ਾ ਭੁਗਤਣ ਜਾ ਰਹੇ ਹਾਂ? ਤੇ ਡਰਾਮਾ ਰਚ ਕੇ ਤੁਹਾਨੂੰ ਲੱਗਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਮਾਫ ਨਹੀਂ ਕੀਤਾ ਤੇ ਤੁਸੀਂ ਜਥੇਦਾਰਾਂ ਨੂੰ ਬਦਲਣ ਦਾ ਕੰਮ ਸ਼ੁਰੂ ਕਰਤਾ। ਇਹ ਮਾਫ ਨਹੀਂ ਕਰਨਗੇ।
ਮੀਡੀਆ ਨੂੰ ਸਹਿਯੋਗ ਬੋਲਣੇ ਰਾਜਾ ਵੜਿੰਗ ਜੀ ਤਿੰਨ ਦੋ ਢਾਈ ਮਿੰਟਾਂ 'ਚ ਸਾਡੇ ਵਿੱਚ ਮੌਜੂਦ ਹੋ ਜਾਣਗੇ ਤੇ ਆਪਾਂ ਪ੍ਰਧਾਨ ਜੀ ਦੇ ਨਾਅਰੇ ਵੀ ਲਾਈਏ।
ਔਰ ਮੈਂ ਕਹਾਂਗਾ ਮਜੀਠੀਆ ਸਾਹਿਬ, ਅਗਰ ਤੁਹਾਡਾ ਵਿਰੋਧ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਗੱਲ ਕਰੋ ਤੇ ਕਹੋ ਖੜੇ ਹੋ ਕੇ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਮੈਂ ਸਵਾਲ ਕਰਾਂ।
ਧੰਨਵਾਦ ਜੀ।
ਪੰਜਾਬ
ਥੱਲੇ ਕਰ ਲਓ ਯਾਰ ਮਾੜੀ ਜਿਹੀ ਹੋਰ
ਨੀਚੇ ਕਰ ਲੋ ਯਾਰ।
ਨੀਚੇ ਕਰ ਲਓ ਯਾਰ ਥੋੜਾ ਜਿਹਾ ਹੋਰ।
ਕੋਈ ਸਵਾਲ ਸੂਲ ਕਰੋਗੇ ਤੇ ਮੈਂ ਜਵਾਬ ਦਵਾਂਗਾ ਨਾ।
ਜੀ ਬਾਜਵਾ ਸਾਹਿਬ, ਅੱਜ ਜਿਹੜੀ ਰੈਲੀ ਰੱਖੀ ਗਈ ਹੈ, ਇਸ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਰੈਲੀ ਦਾ ਤੇ ਸਾਡੇ ਮੋਹਿਤ ਮਹਿੰਦਰਾ ਜੀ ਨੇ, ਜਿਹੜੇ ਪ੍ਰਧਾਨ ਨੇ,
ਭਾਜੀ, ਆਈਡੀ ਨੀਚੇ ਕਰੋ, ਆਈਡੀ ਲੁਕ ਜਾਊਗੀ।
ਜੀ
ਉਹਨਾਂ ਨੇ ਆਪਣੇ ਨੌਜਵਾਨ ਸਾਥੀ ਸਾਰੇ ਇਕੱਠੇ ਕੀਤੇ ਨੇ ਤੇ ਸੂਬੇ ਦੇ ਵਿੱਚ ਦੋ ਸਾਲ ਬਾਅਦ ਇਲੈਕਸ਼ਨਾਂ ਆਣੀਆਂ ਨੇ, ਉਹਦੇ ਵਾਸਤੇ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ।
ਜੀ
ਤੇ ਬਹੁਤ ਮੈਂ ਮੁਬਾਰਕ ਦੇਣਾ ਚਾਹੁੰਦਾ, ਨੌਜਵਾਨਾਂ ਤੋਂ ਬਿਨਾਂ ਚੇਂਜ ਨਹੀਂ ਆ ਸਕਦਾ। ਤੇ ਸੱਤਰ ਫੀਸਦੀ ਹਿੰਦੁਸਤਾਨ ਵੀ ਤੇ ਪੰਜਾਬ ਦੀ ਜਿਹੜਾ ਅਠਾਰਾਂ ਸਾਲ ਤੋਂ ਚਾਲੀ ਸਾਲ ਤੋਂ ਥੱਲੇ ਥੱਲੇ ਵੋਟ ਨੇ, ਤੋ ਇਹਨਾਂ ਨੌਜਵਾਨਾਂ ਨੇ ਹੀ ਪੰਜਾਬ ਦੇ ਵਿੱਚ ਤੇ ਦੇਸ਼ 'ਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਣੀ ਹੈ। ਸੋ ਬੇਸਿਕ ਪਰਪਸ ਤੇ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨਾਲ ਲਾਇਆ।
ਇਹ ਰੋਸ ਰੈਲੀ ਨਾਂ ਰੱਖਿਆ ਗਿਆ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਸਤਾਈ ਦਾ ਇਲੈਕਸ਼ਨ ਆ ਰਿਹਾ, ਉਹਦੇ ਲਈ ਵੀ ਤਿਆਰੀ ਹੈ, ਪਰ ਇਸ ਤਰੀਕੇ ਨਾਲ ਕੀ ਰੋਸ ਜਤਾਇਆ ਜਾ ਰਿਹਾ ਜੀ?
ਦੇਖੋ, ਹਰ ਇਸ਼ੂ, ਬੇਰੁਜ਼ਗਾਰੀ ਦਾ ਇਸ਼ੂ ਹੈ, ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ, ਲਾਅ ਐਂਡ ਆਰਡਰ the issue ਹੈ, ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਇਹੀ ਤੁਹਾਨੂੰ ਯਾਦ ਹੋਏਗਾ, ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ, ਤੇ ਰਿਵਰਸ ਮਾਈਗ੍ਰੇਸ਼ਨ ਤੇ ਹੋਈ ਨਹੀਂ, ਉਹ ਤੇ ਧੱਕੇ ਨਾਲ ਬਾਹਰ ਘੱਲੋਂ ਸਾਡੇ ਬੱਚੇ ਘੱਲ ਦਿੱਤੇ ਨੇ। ਜਿਸ ਢੰਗ ਨਾਲ ਬੱਚੇ ਆਏ, ਬਦਕਿਸਮਤੀ ਦੀ ਗੱਲ ਹੈ, ਨਾ ਸਾਡੇ ਪ੍ਰਧਾਨ ਮੰਤਰੀ ਨੇ ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇੱਜ਼ਤ ਕਰਕੇ ਬੱਚੇ ਘੱਲੇ ਨੇ, ਉੱਥੇ ਪ੍ਰੈਜ਼ੀਡੈਂਟ ਟਰੰਪ ਦੇ ਕੋਲ ਸਨ ਅਮਰੀਕਾ 'ਚ, ਇਤਰਾਜ਼ ਕਰਨਾ ਚਾਹੀਦਾ ਸੀ। ਨਾ ਅਸੀਂ ਬੱਚਿਆਂ ਨੂੰ ਸਾਂਭਿਆ। ਭਗਵੰਤ ਮਾਨ ਜੀ ਗਏ ਨੇ ਏਅਰਪੋਰਟ ਤੇ, ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ ਏਅਰਪੋਰਟ ਤੇ ਜੇ ਚੱਲੇ ਹੋ, ਕੋਈ ਰੀਹੈਬਿਲਿਟੇਸ਼ਨ ਪ੍ਰੋਗਰਾਮ ਤੇ ਦਿਓ। ਫਿਰ ਜਿਹੜੇ ਏਜੰਟਸ ਨੇ ਕਰੋੜਾਂ ਰੁਪਏ ਕਮਾਏ ਨੇ, ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ, ਦੋ ਨੰਬਰ ਦੇ ਕੰਮ ਕਰਦੇ ਨੇ, ਉਹਨਾਂ ਕੋਲ ਘੱਟ ਤੋਂ ਘੱਟ ਇਹਨਾਂ ਦੀ ਰਿਕਵਰੀ ਤੇ ਕਰਾ ਕੇ ਦਿਓ। ਜਿਹੜੇ ਬੱਚੇ ਨੇ ਜ਼ਮੀਨ ਵੇਚਤੀ, ਘਰ ਵੇਚਤੇ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰ ਲਏ, ਮਿਨੀਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੋਇਆ ਹੱਕ ਹੈ ਉਹ ਤੇ ਦਵਾਇਆ ਜਾਏ। ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ। ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤਗੜੇ ਹੋ ਕੇ।
ਇੱਕ ਬਾਜਵਾ ਸਾਹਿਬ, ਜਿਹੜਾ ਨਸ਼ੇ ਦੇ ਖਿਲਾਫ ਐਕਸ਼ਨ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਵੇਖੋ, ਮੇਰੀ ਇੱਕੋ ਗੱਲ ਹੈ ਕਿ ਤਿੰਨ ਸਾਲ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਕੀ ਕਰਦੇ ਰਹੇ, ਨੰਬਰ ਇੱਕ। ਨੰਬਰ ਦੋ, ਤੁਸੀਂ ਕਿਹਾ ਪੰਜਾਬ ਨਸ਼ਾ ਮੁਕਤ ਕਰਨਾ। ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਹੀ ਨਸ਼ਾ ਮੁਕਤ ਨਹੀਂ ਕਰ ਸਕੇ, ਕਿਸ ਕਿਸਮ ਦੀ ਮੂਵਮੈਂਟ ਹੈ? ਤੀਸਰਾ ਸਾਡਾ ਸਵਾਲ ਇਹ ਹੈ, ਜਿਹੜੇ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਹੋ ਨਸ਼ੇ ਵੇਚਣ ਵਾਲੇ, ਅਸੀਂ ਇਸ ਮੁਹਿੰਮ ਦੇ ਨਾਲ, ਬਟ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡਾ ਏ ਆਈ ਜੀ ਤੁਸੀਂ ਨੌਕਰੀ ਤੋਂ ਕੱਢਿਆ ਦੋ ਸਾਲ ਦਾ, ਉਹ ਭਗੌੜਾ ਹੋ ਗਿਆ, ਤੁਹਾਡੇ ਤੁਹਾਡੇ ਕਾਬੂ 'ਚ ਨਹੀਂ ਚੜਿਆ। ਇੱਕ ਡੀਐਸਪੀ ਹੁਣੇ ਕੱਢਿਆ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ, ਉਹ ਵੀ ਭਗੌੜਾ ਹੋ ਗਿਆ। ਤੁਸੀਂ ਉਹਨਾਂ ਦੇ ਘਰ ਵੀ ਆਏ ਨੇ, ਪਹਿਲੇ ਉਹਨਾਂ ਦੇ ਘਰ ਤੇ ਢਾਓ। ਮੱਛੀਆਂ ਦੇ ਘਰ ਢਾਣ ਨੂੰ ਮਗਰਮੱਛਾਂ ਦੇ ਢਾਓ ਤੇ ਉਹਦਾ ਮੈਸੇਜ ਆਏਗਾ। ਐਂਡ ਇਹਦੇ ਵਿੱਚ ਇੱਕ ਗੱਲ, ਇਹ ਵੀ ਗੱਲ ਬੜੀ ਕਲੀਅਰ ਹੈ, ਸਾਡਾ ਇਹ ਬਕਾਇਦਾ ਤੌਰ ਚਾਰਜ ਹੈ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ, ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ, ਭਾਵੇਂ ਫਿਰੌਤੀਆਂ ਦਾ ਕੰਮ ਹੈ, ਭਾਵੇਂ ਡਰੱਗਸ ਦਾ ਕੰਮ। ਤੇ ਉਹ ਦੱਸੋ ਉਹਨਾਂ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ?
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਅ, ਬਾਜਵਾ ਸਾਹਿਬ ਅ,
ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ
ਬਾਜਵਾ ਸਾਹਿਬ, ਵੱਡੀ
ਬਾਜਵਾ ਸਾਹਿਬ, ਅ, ਦਿੱਲੀ ਦੇ ਵਿੱਚ ਬੀਜੇਪੀ ਆਂਦੇ ਹੀ ਮਹਿਲਾ ਨੂੰ ਪੱਚੀ ਸੌ ਰੁਪਇਆ ਦੇਣ ਦਾ ਵਾਅਦਾ ਜਿਹੜਾ ਕੱਲ ਤੋਂ ਸ਼ੁਰੂ ਕਰ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਮਜੀਠੀਆ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ।
ਵੇਖੋ, ਸਾਰਿਆਂ ਨੂੰ ਪਹਿਲਾਂ ਅਸੀਂ, ਮੈਂ ਕੱਲ੍ਹ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੀਆਂ ਵੋਟਰ, ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗਵਰਨਮੈਂਟ ਚ ਆਏ, ਤੁਸੀਂ ਫਾਰਮ ਭਰਾਏ, ਤੁਸੀਂ ਐਡਰੈਸਸ ਲਏ, ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ ਬਾਈ ਚ ਗਵਰਨਮੈਂਟ ਆਈ ਤੇ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫਤੇ 'ਚ ਹੀ ਅਸੀਂ ਹਜ਼ਾਰ ਰੁਪਈਆ ਦਾਂਗੇ। ਹੁਣ ਤੁਸੀਂ ਵੇਖੋ, ਐਸ ਸਤਾਰਾਂ ਮਾਰਚ ਨੂੰ ਤਿੰਨ ਸਾਲ ਪੂਰੇ ਹੋਣੇ ਅੱਜ ਤੋਂ ਪੰਜ ਛੇ ਦਿਨਾਂ ਤੱਕ, ਤੁਸੀਂ ਇੱਕ ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋਲ ਗੁਸਤਾਖੀ ਹੋ ਗਈ ਹੈ, ਬਟ ਅਸੀਂ ਮਹੀਨੇ ਇੱਕ ਅੱਧੇ ਚ ਹੁਣ ਹਜ਼ਾਰ ਦੀ ਜਗ੍ਹਾ ਗਿਆਰਾਂ ਸੌ ਦਿਆ ਕਰਾਂਗੇ। ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ ਸੱਤ ਮਹੀਨੇ ਹੋ ਗਏ, ਅੱਠਵਾਂ ਮਹੀਨਾ ਹੋ ਗਿਆ, ਫਿਰ ਕੋਈ ਚਾ ਨਾਮੋ ਨਿਸ਼ਾਨ ਨਹੀਂ। ਅੱਜ ਕੇਜਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ ਉੱਥੇ ਵਿਪਾਸਨਾ ਤੇ ਹੁਸ਼ਿਆਰਪੁਰ ਆਏ, ਤਾਂ ਜਵਾਬ ਦੇਣ ਸਾਰੀਆਂ ਗੱਲਾਂ ਦਾ। ਚਾਰ ਮਹੀਨਿਆਂ 'ਚ ਕਿਹਾ ਸੀ ਡਰੱਗ ਦੂਰ ਕਰ ਦਾਂਗੇ, ਉਹਦਾ ਕੋਈ ਨਾਮੋ ਨਿਸ਼ਾਨ ਨਹੀਂ। ਜੋ ਜੋ ਇਸ ਟਾਈਮ ਚੀਫ ਮਿਨਿਸਟਰ ਰੋਜ਼ ਦੇ ਰੋਜ਼ ਕੰਮ ਕਰ ਰਿਹਾ, ਹੁਸ਼ਿਆਰਪੁਰ ਦੇ ਰੈਸਟ ਹਾਊਸ ਦੇ ਵਿੱਚ ਜੋ ਸ਼ਰਮਨਾਕ ਘਟਨਾ ਹੋਈ ਹੈ, ਅਜੇ ਤੱਕ ਉਹਦੀ ਕੋਈ ਇਨਕੁਆਇਰੀ ਨਹੀਂ।
ਇੱਕ ਅਕਾਲੀ ਦਲ ਨੂੰ ਕਿਵੇਂ ਦੇਖਦੇ ਆ, ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ?
ਬਾਜਵਾ ਸਾਹਿਬ, ਵੱਡੀ ਬਗਾਵਤ ਦੇਖਣ ਨੂੰ ਮਿਲਦੀ ਹੈ ਵੱਡੀ ਅਕਾਲੀ ਦਲ ਨੂੰ।
ਦੇਖੋ, ਮੈਨੂੰ ਕਿਸੇ ਦੇ ਆਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ, ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਇਸ ਗੱਲ ਕਿ ਤੁਸੀਂ ਇੱਕ ਸਾਰਿਆਂ ਨਾਲੋਂ ਵੱਡਾ ਤਖਤ ਜਿਹੜਾ ਸੀ, ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ ਸੀ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ, ਜਿਹੜੇ ਮਰਜ਼ੀ ਤਖਤ ਦੇ ਜਥੇਦਾਰ ਤਬਦੀਲ ਕਰ ਲੈਣ। ਸੋ ਇੱਕ it is just like chief justice ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨ ਲੱਗ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰਸ, ਸਾਡੇ ਧਾਰਮਿਕ ਇਸ਼ੂਜ਼ 'ਚ ਵੀ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਬਹਾਇਆ, ਭਾਵੇਂ ਬਰਗਾੜੀ ਬਹਿਬਲ ਕਲਾਂ ਦੀ ਗੱਲ ਕਰੀਏ, ਜਿਨ੍ਹਾਂ ਖੁਦ ਤਸਲੀਮ ਕੀਤਾ ਕਿ ਅਸੀਂ ਐਡੇ ਵੱਡੇ ਕੁਕਰਮ ਅਸੀਂ ਆਪ ਕੀਤੇ ਨੇ, ਹੁਣ ਉਹ ਜੇ ਇਹੀ ਫੈਸਲੇ ਕਰਨ ਲੱਗ ਪਏ ਤੇ ਫਿਰ ਸਾਡਾ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ। ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ, ਮੈਂ ਸਮਝਦਾ, ਇਹ ਖਤਰੇ ਦੀ ਘੰਟੀ ਹੈ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ, ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ, ਅਦਰਵਾਈਜ਼ ਅਸੀਂ ਆਪਣਾ ਪੋਲੀਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਜਾਵਾਂਗੇ।
ਇੱਕ ਸਤਾਈ ਚ ਕਾਂਗਰਸ ਪਾਰਟੀ ਪੂਰੇ ਪੱਬਾਂ ਭਾਰ ਹੈ, ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਕਿਉਂਕਿ ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਦਾਅਵੇ ਠੋਕ ਰਹੇ ਆ।
ਸਾਰੇ ਇਕੱਠੇ ਨੇ ਜੀ। ਰਾਜਾ ਵੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਪ੍ਰਧਾਨ ਕਰ ਰਹੇ, ਮੈਂ ਆਪਣਾ ਕੰਮ as a CLP leader ਕਰ ਰਿਹਾ। ਸਾਨੂੰ ਬਕਾਇਦਾ ਤੌਰ ਉਤੋਂ ਇਹ ਗੱਲ ਕਹਿ ਕੇ ਘੱਲੀ ਹੈ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ। ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ, ਸਾਰੋਂ ਚੰਗੀ ਗੱਡੀ ਵੀ ਰੱਖ ਲਓ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ, ਤੋ ਅਸੀਂ ਨਹੀਂ ਨਹੀਂ, ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ।
ਕੀ ਲੱਗਦਾ ਕਿ ਇਸ ਵਾਰ ਤਾਂ ਨਹੀਂ ਹੋਊਗਾ ਜੀ?
ਸਾਰੇ ਇਕੱਠੇ ਚੱਲਾਂਗੇ ਤੋ ਇਸ ਗੱਲ ਸਾਨੂੰ ਪੂਰਨ ਫੇਥ ਹੈ, ਜਿੱਥੇ ਕੋਈ ਛੋਟੇ ਮੋਟੇ ਡਿਫਰੈਂਸਸ ਨੇ, ਉਹ ਅਸੀਂ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ। ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ। ਅੱਜ ਪੰਜਾਬ ਨੂੰ ਵੱਡੀ ਲੋੜ ਕਾਂਗਰਸ ਦੀ ਲੀਡਰਸ਼ਿਪ।
ਠੀਕ ਹੈ। ਬਾਜਵਾ ਸਾਹਿਬ, ਅੱਜ ਜਿਹੜੇ ਕਾਂਗਰਸ ਛੱਡ ਕੇ ਗਏ ਆ, ਵਾਪਸ ਆਣਾ ਚਾਹਣ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸ ਲਿਆ ਜਾਏਗਾ?
ਦੇਖੋ, ਇਹ ਤੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਕਾਂਗਰਸ ਦੀ, ਉਹ ਮਿਲ ਰਹੀ ਹੈ ਚੰਦ ਦਿਨਾਂ ਦੇ ਵਿੱਚ, ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਜਾਏਗੀ।
ਠੀਕ ਹੈ। Thank you.